ਵੈਸੇ ਜੇ ਆਪਾਂ ਆਪਣਾ ਸੱਭਿਆਚਾਰ ਬਚਾਉਣਾ ਤੇ ਆਪਣੇ ਪਿਛੋਕੜ ਨੂੰ ਆਪਾਂ ਨੂੰ ਯਾਦ ਰੱਖਣਾ ਪਊਗਾ। ਇਦਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੀਆਂ ਨਿੱਕੀ ਨਿੱਕੀ ਕੋਸ਼ਿਸ਼ ਆਪਾਂ ਕਰਦੇ ਰਵਾਂਗੇ ਤੇ ਜਿਹੜਾ ਆਪਣਾ ਸੱਭਿਆਚਾਰ ਆ ਉਹ ਜਿਹੜਾ ਜੀ ਬਚ ਜਾਊਗਾ। ਦੇਸੀ ਜੁਗਾੜ ਸਾਡਾ ਚਾਹ ਗਰਮ ਕਰਨ ਦਾ, ਜਿਹਨੇ ਜਿਹਨੇ ਇਦਾਂ ਕੀਤੀ ਹੋਵੇ ਸਾਨੂੰ ਜ਼ਰੂਰ ਦੱਸਿਓ ਜੇ ਵੀ ਇਦਾਂ ਚਾਹ ਗਰਮ ਕੀਤੀ। ਮੇਰੇ ਮੰਮੀ ਇਦਾਂ ਕਰਦੇ ਹੁੰਦੇ। ਇਹ ਦੇਖੋ ਆਪਣੀ ਦੇਸੀ ਥਾਲੀ, ਨਾਲ ਹਰੀਆਂ ਭਰਵਾਂ ਮਿਰਚਾਂ ਦਾ ਅਚਾਰ, ਨਾਲ ਗਲਗਲ, ਨਾਲ ਮੂਲੀ, ਨਾਲ ਮੱਕੀ ਦੀ ਰੋਟੀ ਤੇ ਨਾਲ ਸਰੋਂ ਦਾ ਸਾਗ ਤੇ ਵਿੱਚ ਘਰ ਦਾ ਬਣਿਆ ਮੱਖਣ। ਇਹ ਆਪਾਂ ਦਿੰਨੇ ਜੀ ਮਾਤਾ ਜੀ ਨੂੰ। ਇਹ ਤੁਸੀਂ ਵੇਖ ਸਕਦੇ ਹੋ ਨਾ, ਇੱਥੋਂ ਉਖੜ ਗਿਆ ਸੀ। ਇਹ ਦੇਖੋ, ਇਹ ਹੁਣ ਇੱਥੋਂ ਲਵਾਉਣ ਵਾਲਾ। ਇਹ ਬਹੁਤ ਸੋਹਣਾ ਘਰੇ ਤਿਆਰ ਕੀਤਾ ਸਾਡੇ ਦਾਦਾ ਜੀ ਨੇ, ਮੇਰੇ ਦਾਦਾ ਸਹੁਰਾ ਜੀ ਨੇ ਘਰੇ ਤਿਆਰ ਕੀਤਾ। ਵੇਖੋ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਆਪ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤਾਂ ਫਰੈਂਡ, ਅੱਜ ਤੁਹਾਨੂੰ ਪਤਾ ਜਿਵੇਂ ਆਪਾਂ ਕੱਲ੍ਹ ਵਾਲੀ ਵੀਡੀਓ 'ਚ ਦੱਸਿਆ ਤੇ ਤੁਹਾਨੂੰ ਸਾਰਾ ਹੀ ਦਿਖਾਇਆ ਕਿ ਆਪਾਂ ਸਾਗ ਲੈ ਕੇ ਆਏ ਸਰੋਂ ਦਾ, ਤੇ ਅੱਜ ਆਪਾਂ ਚੁੱਲ੍ਹੇ ਤੇ ਬਣਾਉਣ ਜਾ ਰਹੇ ਹਾਂ ਤੌੜੀ ਦੇ ਵਿੱਚ ਸਰੋਂ ਦਾ ਸਾਗ। ਤੇ ਦੇਖੋ ਆਪਾਂ ਸਾਗ ਸਾਰਾ ਜਿਹੜਾ ਧੋ ਕੇ ਰੱਖ ਲਿਆ ਸੀਗਾ ਤੇ ਕੁਛ ਮੈਂ ਛਿੱਲ ਵੀ ਰਹੀ ਹਾਂ ਕਿਉਂਕਿ ਅੱਜ ਮੈਂ ਇਕੱਲੀ ਹਾਂ। ਮਾਤਾ ਜੀ ਸ੍ਰੀ ਦਰਬਾਰ ਸਾਹਿਬ ਪਹੁੰਚੇ ਹੋਏ ਆ ਤੇ ਉਹ ਉੱਥੇ ਦਰਸ਼ਨ ਕਰਨ ਗਏ ਸੀ। ਤੇ ਵੈਸੇ ਨਹੀਂ ਤੇ ਤੁਹਾਨੂੰ ਪਤਾ ਦੋ ਹੱਥਾਂ ਦੇ ਦੋ ਦੇ ਦੋ ਦੇ ਚਾਰ ਹੋ ਜਾਂਦੇ ਹੱਥ, ਚੌਂ ਹੱਥਾਂ ਨਾਲ ਵਾਹਵਾ ਹੈਲਪ ਹੋ ਜਾਂਦੀ ਆ। ਤੇ ਅੱਜ ਆਪਾਂ ਜਿਹੜਾ ਇਕੱਲੇ ਹੀ ਸਾਰਾ ਕੰਮ ਕਰਨਾ, ਸਰੋਂ ਦਾ ਸਾਗ ਆਪਾਂ ਬਣਾਉਣਾ, ਕਿਉਂਕਿ ਸਾਗ ਇੱਕ ਇਹੋ ਜਿਹੀ ਚੀਜ਼ ਹੈ ਜੇ ਇਹਨੂੰ 2 ਦਿਨ ਆਪਾਂ ਰੱਖ ਦਈਏ ਤੇ ਖਰਾਬ ਹੋ ਜਾਂਦੇ, ਇਸ ਕਰਕੇ ਆਪਾਂ ਨੂੰ ਇਹਨੂੰ ਬਣਾ ਲੈਣਾ। ਤੇ ਆਪਾਂ ਪਾਲਕ ਲਿਆਂਦੀ ਸੀ ਆਂਟੀ ਘਰੋਂ, ਇਹ ਦੇਖੋ ਇਹ ਕੂਲੀ ਕੂਲੀ ਪਾਲਕ ਆਪਾਂ ਨੂੰ ਮਿਲ ਗਈ। ਤੇ ਕੁਛ ਆਪਾਂ ਲਿਆ ਜੀ ਬਾਥੂ, ਤੇ ਕੁਛ ਆਪਾਂ ਪਾ ਰਹੇ ਇਹਦੇ ਵਿੱਚ ਇਹ ਸੋਏ, ਤੇ ਨਾਲ ਪਾ ਰਹੇ ਆਪਾਂ ਇਹਦੇ ਵਿੱਚ ਇਹ ਮੇਥੀ। ਤੇ ਇਹ ਜਿਹੜਾ ਸਰੋਂ ਦਾ ਸਾਗ ਅੱਜ ਆਪਾਂ ਤੌੜੀ ਦੇ ਵਿੱਚ ਬਣਾਵਾਂਗੇ ਤੇ ਹੱਥ ਨਾਲ ਅੱਜ ਜਿਵੇਂ ਦਾਤ ਜਿਹਨੂੰ ਕਹਿੰਦੇ ਪੰਜਾਬੀ ਦੇ ਵਿੱਚ, ਉਹਦੇ ਨਾਲ ਕੱਟ ਕੇ ਅੱਜ ਆਪਾਂ ਸਾਗ ਬਣਾਵਾਂਗੇ। ਵੈਸੇ ਇਲੈਕਟ੍ਰੋਨਿਕ ਟੋਕਾ ਵੀ ਤੁਸੀਂ ਵੇਖਿਆ ਮੇਰੀ ਵੀਡੀਓ ਦੇ ਵਿੱਚ ਪਹਿਲਾਂ, ਆਪਾਂ ਜਦੋਂ ਸਾਗ ਬਣਾਉਂਦੇ ਰਹੇ ਆਪਾਂ ਉਹਦੇ ਨਾਲ ਵੀ ਸਾਗ ਕੱਟ ਲੈਂਦੇ ਆ, ਪਰ ਜਿਹੜਾ ਹੱਥ ਨਾਲ ਕੱਟੇ ਹੋਏ ਸਾਗ ਦਾ ਮਜ਼ਾ ਨਾ ਉਹ ਕੁਛ ਹੋਰ ਹੀ ਆਉਂਦਾ, ਵੱਖਰਾ ਹੀ ਆਉਂਦਾ ਮਜ਼ਾ। ਇਹ ਸਾਡੇ ਕੋਲ ਵੈਸੇ ਬਜ਼ਾਰੀ ਦਾਤ ਆ, ਵੈਸੇ ਸਾਡੇ ਕੋਲ ਇਹ ਦੇਸੀ ਦਾਤ ਵੀ ਹੈਗਾ, ਦੇਖੋ ਜਿਹੜਾ ਸਾਡੇ ਘਰ ਦਾ ਬਣਿਆ ਹੋਇਆ। ਇਹ ਤੁਸੀਂ ਵੇਖ ਸਕਦੇ ਹੋ ਨਾ, ਇੱਥੋਂ ਉਖੜ ਗਿਆ ਸੀ। ਇਹ ਦੇਖੋ ਇਹ ਹੁਣ ਇੱਥੋਂ ਲਵਾਉਣ ਵਾਲਾ। ਇਹ ਬਹੁਤ ਸੋਹਣਾ ਘਰੇ ਤਿਆਰ ਕੀਤਾ ਸਾਡੇ ਦਾਦਾ ਜੀ ਨੇ, ਮੇਰੇ ਦਾਦਾ ਸਹੁਰਾ ਜੀ ਨੇ ਘਰੇ ਤਿਆਰ ਕੀਤਾ। ਵੇਖੋ ਕਿੰਨਾ ਵਧੀਆ ਲੱਗਦਾ ਹੈ ਮੋਰਨੀ ਜੀ ਵਾਂਗੂ। ਤੇ ਇਹਨੂੰ ਹੁਣ ਫੇਰ ਆਪਾਂ ਤਿਆਰ ਕਰਾਂਗੇ ਤੇ ਇਹਨੂੰ ਹੀ ਵਰਤਿਆ ਕਰਾਂਗੇ। ਫਿਲਹਾਲ ਅੱਜ ਆਪਾਂ ਇਹਦੇ ਨਾਲ ਕੰਮ ਸਾਰਦੇ ਹਾਂ ਕਿਉਂਕਿ ਜਦੋਂ ਦਾ ਫਿਰ ਨਿਕਲਿਆ ਤੇ ਧਿਆਨ ਹੀ ਨਹੀਂ ਦਿੱਤਾ। ਹੁਣ ਆਪਾਂ ਇਹਨੂੰ ਵੀ ਵਧੀਆ ਲੱਗਦੀ ਹੈ ਟ੍ਰੈਡੀਸ਼ਨਲ ਚੀਜ਼। ਬਾਕੀ ਤੁਸੀਂ ਵੀ ਬਹੁਤ ਹੰਗਾਰਾ ਦਿੱਤਾ ਮੈਨੂੰ ਮੇਰੀ ਹਰ ਇੱਕ ਟ੍ਰੈਡੀਸ਼ਨਲ ਚੀਜ਼ ਤੇ, ਜਿਵੇਂ ਆਪਾਂ ਕੋਈ ਵੀ ਚੀਜ਼ ਪੁਰਾਣੀ ਤੁਹਾਨੂੰ ਵਿਖਾਈ ਹੈ, ਚਾਹੇ ਪੁਰਾਣੇ ਤਰੀਕੇ ਨਾਲ ਆਪਾਂ ਜਿਹੜਾ ਖਾਣਾ ਬਣਾਇਆ, ਤੁਸੀਂ ਉਸ ਚੀਜ਼ ਨੂੰ ਲਾਈਕ ਕੀਤਾ ਵਾ। ਤੇ ਹੁਣ ਆਪਾਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਧਿਆਨ ਦੇਵਾਂਗੇ। ਵੈਸੇ ਜੇ ਆਪਾਂ ਆਪਣਾ ਸੱਭਿਆਚਾਰ ਬਚਾਉਣਾ ਤੇ ਆਪਣੇ ਪਿਛੋਕੜ ਨੂੰ ਆਪਾਂ ਨੂੰ ਯਾਦ ਰੱਖਣਾ ਪਊਗਾ। ਇੱਦਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੀਆਂ ਨਿੱਕੀ ਨਿੱਕੀ ਕੋਸ਼ਿਸ਼ ਆਪਾਂ ਕਰਦੇ ਰਵਾਂਗੇ ਤੇ ਜਿਹੜਾ ਆਪਣਾ ਸੱਭਿਆਚਾਰ ਆ ਉਹ ਜਿਹੜਾ ਜੀ ਬਚ ਜਾਊਗਾ। ਤੇ ਵੈਸੇ ਤੁਹਾਨੂੰ ਪਤਾ ਵਾ ਵੀ ਕਿਸਾਨੀ ਦੀ ਜਿੱਤ ਹੋ ਚੁੱਕੀ, ਉਸ ਚੀਜ਼ ਦੀ ਆਪਾਂ ਨੂੰ ਬਹੁਤ ਖੁਸ਼ੀ ਆ। ਤੁਹਾਨੂੰ ਸਾਰਿਆਂ ਨੂੰ ਵਧਾਈ ਹੋਵੇ ਜੀ ਵੀ ਜਿਹੜਾ ਕਿਸਾਨੀ ਮੋਰਚਾ ਜਿਹੜਾ ਉਹ ਕਿਸਾਨਾਂ ਨੇ ਜਿੱਤ ਲਿਆ ਵਾ। ਬਾਕੀ ਕਈ ਮੈਨੂੰ ਕਮੈਂਟ ਕਰਦੇ ਸੀ ਤੁਸੀਂ ਰਾਮਦੇਵ ਵੱਲ ਜੀ, ਤੁਸੀਂ ਮੋਦੀ ਵੱਲ ਜੀ। ਨਹੀਂ ਜੀ, ਆਪਾਂ ਇੱਕ ਆਮ ਜਿਹੇ ਇਨਸਾਨ, ਕਿਸਾਨ ਕਿਸਾਨੀ ਕਰੂਗਾ, ਅਨਾਜ ਬੀਜੂਗਾ ਤੇ ਫੇਰ ਹੀ ਆਪਾਂ ਨੂੰ ਖਾਣ ਨੂੰ ਮਿਲੂਗਾ। ਤੇ ਆਪਾਂ ਕੀ ਆ ਉਹ ਆਪਾਂ ਤੁਹਾਨੂੰ ਸਾਰਾ ਵੀਡੀਓ 'ਚ ਖੋਲ ਕੇ ਦੱਸ ਹੀ ਦਿੰਨੇ ਆ ਵੀ ਆਪਾਂ ਇੱਕ ਸਿਰਫ ਪਿੰਡ ਨਾਲ ਬਿਲੋਂਗ ਕਰਦੇ ਹੋਏ ਜਿਹੜੇ ਇਹ ਚੀਜ਼ ਤੁਹਾਨੂੰ ਸਾਰੇ ਹਰ ਇੱਕ ਚੀਜ਼ ਦਿਖਾਉਂਦੇ ਆ, ਬਣਾਉਂਦੇ ਆ ਤੇ ਉਹੀ ਦੇਸੀ ਢੰਗ ਨਾਲ ਆਪਾਂ ਖਾਂਦੇ ਆ। ਤੇ ਚਲੋ ਜੀ, ਅੱਜ ਆਪਾਂ ਸਰੋਂ ਦਾ ਸਾਗ ਬਣਾਉਂਦੇ ਚੁੱਲ੍ਹੇ ਤੇ। ਤੌਲੀ ਦੇ ਵਿੱਚ ਆਪਾਂ ਪਾਣੀ ਰੱਖ ਦਿੱਤਾ ਗਰਮ ਕਰਕੇ। ਇਹ ਕੁਛ ਜਿਹੜੀਆਂ ਗੰਦਲਾਂ ਮੈਂ ਛਿੱਲੀਆਂ ਸੀ, ਕੁਛ ਆਪਾਂ ਨਾਲ ਨਾਲ ਛਿੱਲਾਂਗੇ। ਤੇ ਛਿੱਲਣ ਤੋਂ ਭਾਵੇਂ ਦੇਖੋ ਇੱਦਾਂ ਆਪਾਂ ਉੱਤੋਂ ਉੱਤੋਂ ਛਿਲਕਾ ਇਹਦਾ ਲਾ ਦੇਣਾ, ਫਿਰ ਜਿਹੜਾ ਸਾਗ ਆ ਉਹ ਬਹੁਤ ਜ਼ਿਆਦਾ ਸਵਾਦ ਬਣਦਾ, ਕਿਉਂਕਿ ਇਹਦੇ ਵਿੱਚ ਜਿਹੜੇ ਛਿਲਕੇ ਜਿਹੇ ਆਉਂਦੇ ਫਿਰ ਉਹ ਨਹੀਂ ਆਉਣਗੇ। ਬਿਲਕੁਲ ਆਪਾਂ ਗੰਦਲਾਂ ਗੰਦਲਾਂ ਦਾ ਸਾਗ ਬਣਾਉਣਾ। ਵੈਸੇ ਵੀ ਜਿਹੜੀ ਆਪਾਂ ਤੁਹਾਨੂੰ ਪਤਾ ਵੀ ਕੱਲੀ ਕੱਲੀ ਗੰਦਲ ਆਪਾਂ ਵੇਖ ਵੇਖ ਕੇ ਤੇ ਫਿਰ ਪਸੰਦ ਕਰਕੇ ਫਿਰ ਤੋੜੀ ਹੈ ਗੰਦਲ ਵੀ ਇਹ ਚੰਗੀ ਲੱਗਦੀ ਹੈ ਕਿ ਨਹੀਂ ਲੱਗਦੀ। ਤੇ ਬਹੁਤ ਮਜ਼ਾ ਆਉਂਦਾ ਵੈਸੇ ਲਾਈਵ ਸਾਗ ਤੋੜਨ ਦਾ, ਤੇ ਬਹੁਤ ਜ਼ਿਆਦਾ ਮਜ਼ਾ ਆਉਂਦਾ ਨਾ ਜਿਹੜਾ ਆਪਣੇ ਹੱਥੀਂ ਤੋੜ ਕੇ ਲੈ ਕੇ ਆਉਣਾ, ਬਹੁਤ ਜ਼ਿਆਦਾ ਮਜ਼ਾ ਆਉਂਦਾ। ਹੁਣ ਆਪਾਂ ਇਹਨੂੰ ਕੱਟ ਲੈਂਦੇ ਪਹਿਲਾਂ। ਤੇ ਅੱਜ ਜਿਹੜਾ ਸਾਗ ਆ ਜੀ ਆਪਾਂ ਚੁੱਲ੍ਹੇ ਦੇ ਕੋਲ ਬੈਠੇ ਕੱਟ ਰਹੇ ਤੇ ਨਾਲੋਂ ਨਾਲ ਹੀ ਆਪਾਂ ਇਹ 'ਚ ਪਾਈ ਜਾਵਾਂਗੇ, ਕਿਉਂਕਿ ਹੁਣ ਮੌਸਮ ਚੇਂਜ ਹੋ ਚੁੱਕਾ, ਇਹਦਾ ਪਾਣੀ ਲਾਉਣ ਦੀ ਵੀ ਲੋੜ ਨਹੀਂ ਆ। ਤੇ ਇਸ ਕਰਕੇ ਸਾਗ ਨਾਲ ਨਾਲ ਕੱਟੀ ਜਾਵਾਂਗੇ ਤੇ ਨਾਲ ਨਾਲ ਪਾਈ ਜਾਵਾਂਗੇ। ਸਭ ਤੋਂ ਪਹਿਲਾਂ ਹਮੇਸ਼ਾ ਦੀ ਤਰ੍ਹਾਂ ਆਪਾਂ ਇਹਨੂੰ ਪਹਿਲਾਂ ਸਾਗ ਦੀ ਜਿਹੜੀ ਨਜ਼ਰ ਉਤਾਰ ਲਾਂਗੇ। ਇਹ ਸਾਗ ਆਪਾਂ ਸਾਰਾ ਪਾ ਦਿੱਤਾ ਜੀ ਇਹਦੇ ਵਿੱਚ, ਕਿਉਂਕਿ ਸਾਗ ਜਿਹੜੀਆਂ ਗੰਦਲਾਂ ਇਹਨਾਂ ਨੂੰ ਰਿੱਝਣ ਤੇ ਥੋੜਾ ਟਾਈਮ ਲੱਗਦਾ, ਇਸ ਕਰਕੇ ਪਹਿਲਾਂ ਆਪਾਂ ਸਾਗ ਇਹ 'ਚ ਪਾਤੀਆਂ ਗੰਦਲਾਂ ਗੰਦਲਾਂ ਕੱਟ ਕੇ। ਤੇ ਹੁਣ ਆਪਾਂ ਜਿਹੜੇ ਬਾਥੂ ਪਾਲਕ ਕੱਟ ਲਾਂਗੇ। ਸਾਗ ਸਾਰਾ ਪਾ ਕੇ ਇੱਦਾਂ ਆਪਾਂ ਇਹਨੂੰ ਨੱਪ ਕੇ ਥੋੜਾ ਜਿਹਾ ਥੱਲੇ ਕਰ ਦਿੰਦੇ ਹਾਂ। ਦੇਖੋ ਸਾਗ ਰਿੱਝਣ ਦਿਆ ਤੇ ਇਹਦੇ ਉੱਤੇ ਆਪਾਂ ਪਾ ਦਿੰਦੇ ਹਾਂ ਨਮਕ ਤੇ ਇਹਨੂੰ ਢੱਕ ਦਿੰਦੇ ਹਾਂ। ਬਾਕੀ ਦਾ ਸਾਗ ਨਾਲੋਂ ਨਾਲ ਕੱਟ ਕੇ ਉਹ ਵੀ ਪਾ ਦਾਂਗੇ ਆਪਾਂ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਹੀ ਪਾਉਣਾ।
ਤੇ ਹੁਣ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਵਿੱਚ ਨਮਕ ਨੂੰ ਵੀ ਘੋਲ ਦਿੰਨੇ ਆ। ਹੁਣ ਇਹਨੂੰ ਰਿੱਝਣ ਦਿੰਨੇ, ਨਾਲ ਆਪਾਂ ਢੱਕ ਦਿੰਨੇ ਇਹਨੂੰ ਇਦਾਂ ਇੱਕ ਸਾਈਡ ਤੋਂ ਤਾਂ ਕਿ ਉਬਲੇ ਵੀ ਨਾ। ਤੇ ਨਾਲ ਆਪਾਂ ਇੱਧਰ ਪਾਲਕ ਕੱਟੀ ਜੰਨੇ ਆ। ਇਹ ਦੇਖੋ, ਆਪਾਂ ਪਾਲਕ, ਮੇਥੀ, ਬਾਥੂ, ਸੋਏ ਸਾਰਾ ਆਪਾਂ ਮਿਕਸ ਹੀ ਇਹਨਾਂ ਨੂੰ ਕੱਟ ਲਿਆ ਸੀਗਾ। ਇੱਧਰ ਸਾਗ ਆਪਣਾ ਰਿੱਝਦਾ ਪਿਆ, ਦੇਖੋ ਐ ਯੈਲੋ ਰੰਗ ਦਾ ਹੋ ਗਿਆ ਸਾਗ, ਕਲਰ ਚੇਂਜ ਹੋ ਗਿਆ ਇਹਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਾਲਕ ਤੇ ਬਾਥੂ ਵਗੈਰਾ ਜੋ ਕੱਟਿਆ ਆਪਾਂ ਸਾਰਾ। ਸਾਗ ਨੂੰ ਆਪਾਂ ਨੱਪਣਾ ਨਹੀਂ ਹੈ, ਬਸ ਇੰਨਾ ਵਾ ਵੀ ਇਦਾਂ ਪੋਲੇ ਪੋਲੇ ਪਾਉਂਦੇ ਜਾਣਾ ਸਾਗ। ਜਦੋਂ ਇਹ ਰਿੱਝ ਕੇ ਥੋੜਾ ਥੱਲੇ ਹੋ ਜਾਊਗਾ, ਫੇਰ ਆਪਾਂ ਇਹ ਬਾਕੀ ਦਾ ਫੇਰ ਬਚਿਆ ਪਾਵਾਂਗੇ। ਇਦਾਂ ਵੀ ਇਹਨੂੰ ਨਹੀਂ ਵੀ ਇਹਨੂੰ ਜ਼ੋਰ ਜ਼ੋਰ ਦੀ ਨੱਪ ਕੇ ਆਪਾਂ ਥੱਲੇ ਕਰ ਦਾਂਗੇ ਨਾ, ਇਹਨੂੰ ਆਪਾਂ ਹੁਣ ਰਿੱਝਣ ਦੇਣਾ ਪੋਲੇ ਜੇ। ਤੇ ਜਦੋਂ ਇਹ ਰਿੱਝ ਕੇ ਥੋੜਾ ਥੱਲੇ ਹੋ ਗਿਆ, ਫੇਰ ਆਪਾਂ ਬਾਕੀ ਦਾ ਬਚਿਆ ਸਾਗ ਪਾਵਾਂਗੇ ਇਹਦੇ ਵਿੱਚ ਤੇ ਇਹਨੂੰ ਫੇਰ ਆਪਾਂ ਢੱਕ ਦਿੰਦੇ ਹਾਂ। ਸੇਕ ਜਿਹੜਾ ਸਾਗ ਦੇ ਥੱਲੇ ਪੂਰਾ ਫੁੱਲ ਹੀ ਚਾਹੀਦਾ। ਤੇ ਬਾਕੀ ਜਦੋਂ ਸਾਗ ਥੱਲੇ ਹੋਊਗਾ, ਇਹ ਬਾਕੀ ਦਾ ਸਾਗ ਬਾਅਦ ਚ ਆਪਾਂ ਪਾਉਂਦੇ ਆ। ਤੇ ਇਹ ਆਪਾਂ ਲਈਆਂ ਜੀ ਮਿਰਚਾਂ, ਜਿਹੜੀਆਂ ਆਪਾਂ ਤੁਹਾਨੂੰ ਉਦਣ ਵੀਡੀਓ 'ਚ ਤੋੜ ਕੇ ਵਿਖਾਈਆਂ ਸੀ ਲਾਈਵ। ਇਹ ਦੇਖੋ, ਪਹਿਲਾਂ ਜਿਵੇਂ ਹਰੀਆਂ ਹੋ ਜਾਂਦੀਆਂ, ਫਿਰ ਕਾਲੀਆਂ ਹੋ ਜਾਂਦੀਆਂ, ਫਿਰ ਲਾਲ ਹੋ ਜਾਂਦੀਆਂ ਨੇ। ਇਹ ਜਿਹੜੀਆਂ ਮਿਰਚਾਂ ਆਪਾਂ ਇਹਦੇ ਵਿੱਚ ਪਾਵਾਂਗੇ ਸਾਗ 'ਚ। ਤੇ ਮਿਰਚਾਂ ਆਪਾਂ ਅੱਜ ਇਦਾਂ ਨਹੀਂ ਪਾਵਾਂਗੇ, ਚਾਹੇ ਤਾਂ ਅਸੀਂ ਤੁਹਾਨੂੰ ਪਤਾ ਵੀ ਕੱਟ ਕੇ ਪਾ ਦਿੰਦੇ ਆ, ਚਾਹੇ ਦੋ ਦੋ ਚਾਰ ਚਾਰ ਟੋਟੇ। ਅੱਜ ਆਪਾਂ ਇਹਨੂੰ ਕੁੰਡੇ ਦੇ ਵਿੱਚ ਕੁੱਟ ਕੇ, ਨਾਲ ਹੀ ਆਪਾਂ ਲਸਣ ਕੁੱਟ ਕੇ ਤੇ ਫਿਰ ਪਾਵਾਂਗੇ ਇਹਦੇ ਵਿੱਚ। ਇਹ ਲਸਣ ਵੀ ਆਪਾਂ ਲੈ ਲਿਆ ਤੇ ਉਨੀ ਦੇਰ ਆਪਾਂ ਲਸਣ ਛਿੱਲ ਲੈਂਦੇ ਆ। ਇਹ ਲਸਣ ਵੀ ਸਾਡਾ ਘਰ ਦਾ ਬੀਜਿਆ ਹੋਇਆ ਹੀ ਆ। ਤੇ ਹੁਣ ਇਹ ਬਾਕੀ ਦਾ ਸਾਗ ਵੀ ਪਾ ਦਿੰਦੇ। ਸਾਗ ਇਹ ਵੀ ਥੱਲੇ ਹੋ ਗਿਆ। ਤੇ ਇਹ ਦੇਖੋ ਦੇਸੀ ਜੁਗਾੜ ਸਾਡਾ ਚਾਹ ਗਰਮ ਕਰਨ ਦਾ। ਜਿਹਨੇ ਜਿਹਨੇ ਇਦਾਂ ਕੀਤੀ ਹੋਵੇ, ਸਾਨੂੰ ਜ਼ਰੂਰ ਦੱਸਿਓ ਜੇ ਵੀ ਇਦਾਂ ਚਾਹ ਗਰਮ ਕੀਤੀ। ਮੇਰੇ ਮੰਮੀ ਇਦਾਂ ਕਰਦੇ ਹੁੰਦੇ ਕਿਸੇ ਵੇਲੇ, ਸਾਗ ਕੱਟਦੇ ਹੀ ਉਹਨਾਂ ਦੀ ਚਾਹ ਠੰਡੀ ਹੋ ਜਾਣੀ ਤੇ ਉਹਨਾਂ ਨੇ ਇਦਾਂ ਗਰਮ ਕਰ ਲੈਣੀ। ਤੇ ਅੱਜ ਆਪਾਂ ਵੀ ਉਦਾਂ ਹੀ ਚਾਹ ਗਰਮ ਕੀਤੀ ਆ। ਇਹ ਗੁੱਡੂ ਸਾਡੀ ਚਾਹ ਪੀਊਗੀ। ਗੁੱਡੂ, ਸਗੋਂ ਤੈਨੂੰ ਤੇ ਪਹਿਲਾਂ ਪਹਿਲਾਂ ਠੰਡੀ ਦੇ ਦਿੰਦੇ ਆ ਨਾ। ਖੜ ਜਾ, ਇੱਥੇ ਰੱਖਣਾ, ਇੱਥੇ ਰੱਖੋ। ਥੋੜੀ ਜਿਹੀ ਗਰਮ ਜ਼ਿਆਦੀ ਹੋ ਗਈ ਆ। ਤੇ ਇਹ ਪਾ ਦਿੰਨੇ ਆਪਾਂ ਕੈਮਰਾਮੈਨ ਦੀ ਚਾਹ, ਜਿੰਨੀ ਬਚੀ ਤੁਹਾਡੀ ਸਾਰੀ ਆ ਲਓ।
ਤੇ ਵੱਡਾ ਗਲਾਸ ਦੇ ਦੇਣਾ ਸਿੱਧਾ ਹੀ।
ਉਹ ਗਰਮ ਹੋ ਗਿਆ ਨਾ, ਚਾਹ ਜੋ ਗਰਮ ਕੀਤੀ ਸੀ।
ਅੱਛਾ।
ਹੁਣ ਇੱਧਰ ਆਪਾਂ ਲਸਣ ਤੇ ਮਿਰਚਾਂ ਕੁੱਟ ਲੈਨੇ ਆ। ਇਹੀ ਮਿਰਚਾਂ ਪਾਵਾਂਗੇ ਅੱਜ ਆਪਾਂ ਸਾਗ 'ਚ। ਬਸ ਇੰਨੀਆਂ ਕੁ ਬਹੁਤ ਹੋਣਗੀਆਂ ਨਾ।
ਯਾਰ, ਆਂਟੀ ਕਹਿੰਦੇ ਸੀ ਕੌੜੀਆਂ ਹੋਣਗੀਆਂ ਤੇ ਥੋੜੀਆਂ ਪਾਇਓ, ਮੈਂ ਤਾਂ ਨਾ ਕੱਢ ਲਓ, ਅੱਧੀਆਂ ਕਰੋ ਇਹ ਤੋਂ, ਅੱਧੀਆਂ
ਆਹੋ ਹੀ ਉਹੀ ਨਾ, ਪਤਾ ਨਹੀਂ ਹੁਣ ਪਹਿਲੀ ਵਾਰੀ ਆਪਾਂ ਇਹ ਮਿਰਚ ਟਰਾਈ ਕਰਨੀ ਆ, ਵੇਖਦੇ ਆ।
ਅੱਧੀਆਂ ਕਰ ਲਓ।
ਆਹ ਰੈੱਡ ਰੈੱਡ ਕੱਢ ਲੈਨੇ ਬਸ, ਤਿੰਨ ਰੈੱਡ ਰਹਿਣ ਦਿੰਨੇ, ਫੇਰ ਦੇਖਦੇ ਵੀ ਕਿੰਨੀ ਹੁੰਦੀ ਆ।
ਅੱਜ ਦੇਖੋ ਮੇਰੀ ਗੁੱਡੀਆ ਮੇਰੇ ਨਾਲ ਹੈਲਪ ਕਰਾ ਰਹੀ ਹੈ, ਅੱਜ ਮਾਤਾ ਜੀ ਇੱਥੇ ਨਹੀਂ ਹੈ। ਤੇ ਜੇ ਇਹਦੇ ਛਿੱਟ ਪੈ ਗਈ, ਕਹਿੰਦੀ ਮੰਮਾ ਮੈਂ ਕਰਦੀ ਏ ਲਾਗੋ ਤੁਹਾਡੇ, ਜੇ ਛਿੱਟ ਪੈ ਗਈ ਗੁੱਡੂ ਰੋਣਾ ਨਹੀਂ ਫਿਰ, ਠੀਕ ਆ? ਸਾਰਾ ਚੰਗੀ ਤਰ੍ਹਾਂ ਕੁੱਟ ਦੋ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ, ਕਿਉਂਕਿ ਮੇਰੇ ਗੁੱਡੀਆ ਰਾਣੀ ਦਾ ਨਾ ਸਾਗ ਬਹੁਤ ਫੇਵਰਟ ਆ। ਸਾਗ ਬਣਿਆ ਹੋਵੇ ਇਹਨੇ ਨਾ ਚੁੱਲ੍ਹੇ ਦੇ ਘੇਰੇ ਘੇਰੇ ਤੁਰੀ ਫਿਰਨਾ, ਚਾਹੇ ਇਹਨੇ ਉਸ ਦਿਨ ਖਾਸ ਕਹਿਣਾ ਕਿ ਮੰਮੀ ਮੈਨੂੰ ਭੁੱਖ ਲੱਗ ਗਈ, ਛੇਤੀ ਰੋਟੀ ਬਣਾ ਲਓ, ਵੀ ਸਾਗ ਬਣ ਗਿਆ। ਕੁੱਟਿਆ ਗਿਆ ਬਸ ਗੁੱਡੂ, ਲਿਆਓ ਫੜਾਓ, ਵਿੱਚ ਪਾ ਦਈਏ ਆਪਾਂ। ਸਹੀ ਕੁੱਟਿਆ, ਰੋਜ਼ ਹੀ ਕੁੱਟਿਆ ਕਰੋ ਤੁਸੀਂ ਤੜਕਾ। ਹੁਣ ਇਹਨੂੰ ਸਾਗ ਨੂੰ ਆਪਾਂ ਢੱਕ ਕੇ ਤੇ ਰੱਖ ਦੇਣਾ, ਉੱਤੇ ਇਹਦੇ ਆਪਾਂ ਥੋੜ੍ਹਾ ਜਿਹਾ ਪਾਣੀ ਗਰਮ ਰੱਖ ਦਾਂਗੇ, ਜੇ ਜ਼ਰੂਰਤ ਹੋਈ ਤੇ ਪਾਣੀ ਵਿੱਚ ਪਾਵਾਂਗੇ, ਨਹੀਂ ਤੇ ਨਹੀਂ ਤੇ ਇਹਨੂੰ ਆਪਾਂ ਘੰਟਾ ਭਰ ਰਿੰਨਾਂਗੇ, ਕਿਉਂਕਿ ਰਿੱਝ ਰਿੱਝ ਕੇ ਸਾਗ ਜਿਹੜਾ ਬਹੁਤ ਜ਼ਿਆਦਾ ਸਵਾਦ ਬਣਦਾ, ਖਾਸ ਕਰਕੇ ਚੁੱਲ੍ਹੇ ਤੇ, ਤੇ ਉਹ ਵੀ ਤੌੜੀ ਦੇ ਵਿੱਚ। ਹੁਣ ਆਪਾਂ ਸਾਰਾ ਸਾਗ ਵੀ ਪਾਤਾ ਤੇ ਇਹਦੇ ਵਿੱਚ ਲਸਣ ਤੇ ਮਿਰਚਾਂ ਵੀ ਹਰੀਆਂ ਪਾ ਦਿੱਤੀਆਂ ਤੇ ਇਹਨੂੰ ਹੁਣ ਆਪਾਂ ਰਿੱਝਣ ਦਿੰਦੇ ਹਾਂ। ਜਦੋਂ ਇਹ ਪੂਰਾ ਪ੍ਰੋਪਰਲੀ ਤਿਆਰ ਹੋ ਗਿਆ, ਘੋਟਾ ਲੱਗਣ ਲਾਇਕ ਹੋ ਗਿਆ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ। ਹੁਣ ਆਪਾਂ ਇੱਥੇ ਚੱਪਣ 'ਚ ਹੀ ਪਾਣੀ ਪਾ ਦਿੰਦੇ ਹਾਂ, ਇਹ ਨਾਲ ਨਾਲ ਗਰਮ ਹੁੰਦਾ ਰਹੂਗਾ। ਜੇ ਜ਼ਰੂਰਤ ਪਈ ਤੇ ਇਹੀ ਪਾਣੀ ਆਪਾਂ ਸਾਗ ਦੇ ਵਿੱਚ ਪਾ ਦਾਂਗੇ। ਫਿਲਹਾਲ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਚੱਪਣ ਦੇ ਵਿੱਚ ਹੀ ਪਾਣੀ ਰੱਖ ਰਹੇ ਹਾਂ ਗਰਮ, ਤੇ ਅੱਗ ਆਪਾਂ ਇਹਦੇ ਥੱਲੇ ਫੁੱਲ ਬਾਲਤੀ ਆ। ਤੇ ਹੁਣ 1 ਘੰਟਾ ਇਹਨੂੰ ਆਰਾਮ ਨਾਲ ਰਿੱਝਣ ਦਿੰਦੇ, ਵਿੱਚ ਵੈਸੇ ਚੈੱਕ ਕਰਦੇ ਰਵਾਂਗੇ, ਹਿਲਾਉਂਦੇ ਰਵਾਂਗੇ ਇਹਨੂੰ। ਤੇ ਦੇਖ ਲਓ ਅੱਗ ਕਿਵੇਂ ਮੱਚਣ ਡਈ ਆ, ਤੌੜੀ ਨੂੰ ਕੋਈ ਪਰਵਾਹ ਨਹੀਂ ਆ। ਨਹੀਂ ਤੇ ਲੋਕ ਕਹਿ ਦਿੰਦੇ ਜੀ ਸਾਡੀ ਤੌੜੀ ਫਟ ਜਾਂਦੀ ਹੈ, ਬੀਕਾਨੇਰੀ ਤੌੜੀ ਹੈ, ਇਹਨੂੰ ਕੋਈ ਪਰਵਾਹ ਨਹੀਂ ਹੈ, ਜਿੰਨੀ ਮਰਜ਼ੀ ਅੱਗ ਇਹਦੇ ਥੱਲੇ ਬਾਲੋ ਤੁਸੀਂ। ਹੁਣ ਦੇਖੋ ਸਾਗ ਆਪਣਾ ਬਣ ਚੁੱਕਾ ਹੈ, ਇਹਨੂੰ ਹੁਣ ਆਪਾਂ ਘੋਟਾ ਲਾ ਲੈਂਦੇ ਹਾਂ। ਦੇਖੋ ਪਾਣੀ ਜਮਾ ਇਹਦੇ ਵਿੱਚੋਂ ਖਤਮ ਹੋ ਚੁੱਕਾ, ਰਿੱਝ ਚੁੱਕਾ ਹੈ। ਇਹਦੀ ਇਹ ਨਿਸ਼ਾਨੀ ਹੁੰਦੀ ਵੀ ਹੁਣ ਇਹਨੂੰ ਆਪਾਂ ਘੋਟਾ ਲਾ ਸਕਦੇ ਹਾਂ। ਤੇ ਜੇ ਇਹਦੇ ਵਿੱਚ ਇਹ ਪਾਣੀ ਜੇ ਚੋਂਦਾ ਰਹੇ ਤੇ ਉਹ ਫਿਰ ਘੁੱਟਾਂ ਨਹੀਂ ਆਉਂਦੀਆਂ, ਸਾਗ ਦਾ ਸਵਾਦ ਨਹੀਂ ਆਉਂਦਾ। ਹੁਣ ਇਹਨੂੰ ਆਪਾਂ ਥੱਲੇ ਲਾ ਲੈਂਦੇ ਹਾਂ ਤੇ ਇੱਥੇ ਆਪਾਂ ਰੱਖ ਦਿੰਦੇ ਹਾਂ ਜੀ ਕੜਾਹੀ, ਇਹ 'ਚ ਆਪਾਂ ਤੜਕਾ ਲਾ ਲਾਂਗੇ ਇਹਨੂੰ।
ਤੇ ਤੜਕਾ ਆਪਾਂ ਜਿਹੜਾ ਉਹ ਦੇਸੀ ਘਿਓ ਦਾ ਲਾਵਾਂਗੇ। ਤੁਸੀਂ ਇਹਨੂੰ ਕਿਸੇ ਵੀ ਚੀਜ਼ ਦਾ ਲਾ ਸਕਦੇ ਹੋ, ਮੱਖਣ ਦਾ, ਦੇਸੀ ਘਿਓ ਦਾ, ਚਾਹੇ ਤੇਲ ਦਾ। ਤੇ ਤੜਕਾ ਹੁਣ ਆਪਾਂ ਸਾਗ ਨੂੰ ਲਾਵਾਂਗੇ ਸਰਬਲੋ ਦੀ ਕੜਾਹੀ ਦੇ ਵਿੱਚ। ਇਹਨੂੰ ਘਿਓ ਨੂੰ ਪਿਘਲ ਦਿੰਦੇ ਹਾਂ, ਓਨਾ ਚਿਰ ਇੱਧਰ ਆਪਾਂ ਘੋਟਾ ਲਾਉਂਦੇ। ਚਲੋ ਥੋੜ੍ਹਾ ਥੋੜ੍ਹਾ ਪਾਓ। ਇੱਦਾਂ ਆਪਾਂ ਥੋੜ੍ਹਾ ਥੋੜ੍ਹਾ ਆਟਾ ਪਾ ਕੇ ਤੇ ਘੋਟਾ ਲਾਈ ਜਾਣਾ। ਤੁਸੀਂ ਮੱਕੀ ਦਾ ਆਟਾ ਪਾ ਲਓ, ਚਾਹੇ ਤੁਸੀਂ ਇਹ ਕਣਕ ਦਾ ਆਟਾ ਪਾ ਲਓ, ਕੋਈ ਵੀ ਪਾ ਲਓ। ਗੁੱਡੂ ਵਿੱਚ ਪਾ, ਸਾਈਡ ਤੇ ਨਾ ਲਾ। ਬਸ ਬਸ ਬਸ। ਅੱਜ ਗੁੱਡੂ ਮੇਰੇ ਨਾਲ ਪੂਰੀ ਹੈਲਪ ਕਰਾਈ ਹੈ ਜੀ। ਅੱਜ ਵਾਲੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਕਰ ਦਿਓ ਜੇ, ਹਨਾ ਗੁੱਡੂ? ਤੇ ਕੀ ਕਹਿਣਾ ਚੈਨਲ ਵਾਲਿਆਂ ਨੂੰ?
ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਹਨਾ ਕਮੈਂਟ ਵੀ ਕਰ ਲਿਓ।
ਕਮੈਂਟ ਵੀ ਕਰਿਓ ਵੀ ਗੁੱਡੂ ਨੇ ਸਾਗ ਮੇਰੇ ਨਾਲ ਬਣਾਇਆ, ਤੁਹਾਨੂੰ ਕਿੱਦਾਂ ਦਾ ਲੱਗਿਆ ਸਾਗ ਬਣਾਉਣਾ ਇਹਦਾ ਮੇਰੇ ਨਾਲ। ਚਲੋ ਛੱਡੋ ਬੇਟਾ, ਮੈਂ ਕਰਦੀ।
ਅੱਛਾ, ਇੱਕ ਗੱਲ ਹੋਰ ਹਨਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ, ਠੀਕ ਹੈ?
ਸਬਸਕ੍ਰਾਈਬ ਨਹੀਂ ਹੁੰਦਾ, ਸਬਸਕ੍ਰਾਈਬ ਕਰ ਦਿਓ ਜੀ। ਗੁੱਡੂ ਇਹ ਕਹਿਣਾ ਚਾਹੁੰਦੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਇਹ ਦੇਖੋ ਹੁਣ ਗੱਲਾਂ ਗੱਲਾਂ 'ਚ ਆਪਣਾ ਘੋਟਾ ਵੀ ਲੱਗ ਗਿਆ। ਦੇਖੋ ਸਾਗ ਪੂਰਾ ਐ ਘੁੱਟ ਗਿਆ। ਜਿਹੜਾ ਮਧਾਣੀ ਨਾਲ ਇੱਦਾਂ ਸਾਗ ਘੁੱਟੀਏ ਉਹੀ ਸਵਾਦ ਲੱਗਦਾ। ਵੈਸੇ ਕਈ ਲੋਕ ਕਰਦੇ ਜਿਵੇਂ ਗ੍ਰਾਈਂਡਰ ਨਾਲ ਚਾਹੇ ਹੈਂਡੀ ਵਗੈਰਾ ਇਹਦੇ ਵਿੱਚ ਚਲਾ ਦਿੰਦੇ, ਓਨਾ ਉਹ ਜਿਹੜਾ ਘੁੱਟਿਆ ਸਾਗ ਨਹੀਂ ਸਵਾਦ ਲੱਗਦਾ। ਇਹ ਦੇਖੋ ਮਧਾਣੀ ਦੇ ਨਾਲ ਹੀ ਕਿੰਨਾ ਸੋਹਣਾ ਐ ਘੁੱਟ ਗਿਆ ਸਾਗ, ਬਿਲਕੁਲ ਐ ਵਧੀਆ ਘੁੱਟ ਗਿਆ। ਤੇ ਹੁਣ ਇੱਧਰ ਆਪਣਾ ਘਿਓ ਵੀ ਗਰਮ ਹੋ ਚੁੱਕਾ ਤੇ ਆਪਾਂ ਇਹਦੇ ਵਿੱਚ ਇਹ ਤੜਕਾ ਪਾ ਦਾਂਗੇ ਜਿਹੜਾ ਕੱਟਿਆ ਆਪਾਂ। ਇਹ ਅਦਰਕ ਲਿਆ ਆਪਾਂ ਥੋੜ੍ਹਾ ਜਿਹਾ, ਨਾਲ ਲਏ ਆਪਾਂ 3-4 ਪਿਆਜ਼ ਤੇ ਨਾਲ ਆਪਾਂ 2 ਲਏ ਜੀ ਟਮਾਟਰ, ਤੇ ਇਹਨਾਂ ਦਾ ਆਪਾਂ ਤੜਕਾ ਲਾ ਦਾਂਗੇ। ਤੇ ਤੜਕਾ ਅਸੀਂ ਸਾਗ ਨੂੰ ਓਨਾ ਕੁ ਲਾਵਾਂਗੇ ਜਿੰਨਾ ਕੁ ਅਸੀਂ ਖਾਣਾ ਹੈ। ਨਾਲ ਹੀ ਆਪਾਂ ਇਹਦੇ ਪਿਆਜ਼ ਪਾ ਦਾਂਗੇ। ਹੁਣ ਆਪਾਂ ਟਮਾਟਰ ਵੀ ਬਰੀਕ ਬਰੀਕ ਕੱਟ ਲੈਂਦੇ ਹਾਂ। ਪਹਿਲਾਂ ਆਪਾਂ ਟਮਾਟਰ ਉਹ 'ਚ ਕੱਟ ਕੇ ਨਹੀਂ ਰੱਖਿਆ ਕਿਉਂਕਿ ਤੁਹਾਨੂੰ ਪਤਾ ਉਹ ਪਿੱਤਲ ਦੀ ਥਾਲੀ ਆ, ਉਹਦੇ ਵਿੱਚ ਆਪਾਂ ਟਮਾਟਰ ਨੂੰ ਨਹੀਂ ਕੱਟਿਆ। ਤੇ ਹੁਣ ਪਿਆਜ਼ ਥੋੜ੍ਹੇ ਜਿਹੇ ਭੁੱਜ ਚੁੱਕੇ ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਇਹ ਟਮਾਟਰ ਕੱਟੇ ਹੋਏ। ਹੁਣ ਆਪਾਂ ਟਮਾਟਰ ਵੀ ਇਹਦੇ ਵਿੱਚ ਭੁੰਨ ਲੈਣਾ ਕਿਉਂਕਿ ਸਾਗ ਦੇ ਵਿੱਚ ਜਿਹੜਾ ਤੜਕਾ ਜ਼ਿਆਦਾ ਹੀ ਲਾਲ ਕਰਕੇ ਨਹੀਂ ਪਾਉਂਦੇ, ਪਿਆਜ਼ ਵੀ ਥੋੜ੍ਹੇ ਕੱਚੇ ਕੱਚੇ ਹੀ ਰੱਖਦੇ ਆ। ਜੇ ਤੁਹਾਨੂੰ ਨਹੀਂ ਕੱਚੇ ਪਸੰਦ ਤੇ ਤੁਸੀਂ ਥੋੜ੍ਹਾ ਜਿਹਾ ਹੋਰ ਇਹਨੂੰ ਫਰਾਈ ਕਰ ਸਕਦੇ ਜੇ। ਹੁਣ ਇਹ ਦੇਖੋ ਤੜਕਾ ਵੀ ਪੂਰਾ ਚੰਗੀ ਤਰ੍ਹਾਂ ਭੁੱਜ ਚੁੱਕਾ ਹੈ ਤੇ ਹੁਣ ਆਪਾਂ ਇਹਦੇ ਵਿੱਚ ਇਹ ਸਾਗ ਪਾ ਦਾਂਗੇ।
ਅਸੀਂ ਥੋੜੇ ਨੂੰ ਤੜਕਾ ਲਾਵਾਂਗੇ, ਬਾਕੀ ਦਾ ਸਵੇਰੇ ਲਾਵਾਂਗੇ। ਵੈਸੇ ਕਈ ਲੋਕ ਕਰਦੇ ਨੇ ਵੀ ਇਹ ਸਰੋਂ ਦਾ ਸਾਗ ਬਣਾ ਕੇ ਬਿਨਾਂ ਤੜਕੇ ਤੋਂ ਖਾਂਦੇ ਨਹੀਂ ਪਹਿਲੇ ਦਿਨ। ਜੇ ਤੁਹਾਨੂੰ ਉੱਦਾਂ ਪਸੰਦ ਆ, ਤੁਸੀਂ ਉੱਦਾਂ ਵੀ ਖਾ ਸਕਦੇ ਹੋ, ਕਿਉਂਕਿ ਇਹ ਜਿਹੜਾ ਮਿੱਠੀ ਸਰੋਂ ਦਾ ਸਾਗ ਆ ਨਾ, ਇਹ ਬਹੁਤ ਟੇਸਟੀ ਬਣਦਾ, ਬਿਨਾਂ ਤੜਕੇ ਤੋਂ ਹੀ ਜੀ ਕਰਦਾ ਖਾਣ ਨੂੰ ਇਹ। ਤੇ ਲਓ ਜੀ, ਆਪਣਾ ਸਰੋਂ ਦਾ ਸਾਗ ਜਿਹੜਾ ਬਣ ਕੇ ਰੈਡੀ। ਬਸ ਇਹਦੇ ਉੱਤੇ ਹੁਣ ਆਪਾਂ ਹਰਾ ਧਨੀਆ ਪਾ ਦੇਣਾ ਤੇ ਘਰ ਦਾ ਮੱਖਣ ਪਾ ਕੇ ਤੇ ਮੱਕੀ ਦੀ ਰੋਟੀ ਨਾਲ ਖਾਵਾਂਗੇ ਸਰੋਂ ਦਾ ਸਾਗ। ਤੇ ਆਪਣਾ ਸਾਗ ਤਿਆਰ ਹੋ ਚੁੱਕਾ, ਹੁਣ ਇਹਨੂੰ ਆਪਾਂ ਚੁੱਲ੍ਹੇ ਤੋਂ ਉਤਾਰ ਦਿੰਨੇ ਆ ਤੇ ਇੱਥੇ ਬਣਾਵਾਂਗੇ ਆਪਾਂ ਮੱਕੀ ਦੀ ਰੋਟੀ ਤੇ ਫਿਰ ਥਾਲੀ ਸਜਾ ਕੇ ਆਪਾਂ ਤੁਹਾਨੂੰ ਵਿਖਾਵਾਂਗੇ। ਤੇ ਰੋਟੀ ਜਿਹੜੀ ਅਸੀਂ 2 ਮਿੰਟ ਠਹਿਰ ਕੇ ਬਣਾਉਂਦੇ, ਕਿਉਂਕਿ ਮਾਤਾ ਜੀ ਆ ਗਏ। ਤੁਹਾਨੂੰ ਆਪਾਂ ਦੱਸਿਆ ਸੀ ਵੀ ਮਾਤਾ ਜੀ ਦਰਬਾਰ ਸਾਹਿਬ ਗਏ ਸੀ, ਸ੍ਰੀ ਅੰਮ੍ਰਿਤਸਰ ਸਾਹਿਬ, ਤੇ ਨਾਲ ਉਹਨਾਂ ਦੇ ਰਿਲੇਟਿਵ ਵੀ ਨੇ। ਆਪਾਂ 2-4 ਮਿੰਟ ਉਹਨਾਂ ਨਾਲ ਗੱਲਾਂ ਕਰਕੇ ਤੇ ਫਿਰ ਆਪਾਂ ਰੋਟੀ ਬਣਾਉਣੇ ਤੇ ਥਾਲੀ ਤੁਹਾਨੂੰ ਤਿਆਰ ਕਰਕੇ ਜਿਹੜੀ ਦਿਖਾ ਦਾਂਗੇ। ਹੁਣ ਤੁਸੀਂ ਮੈਨੂੰ ਇਹ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਸਰੋਂ ਦਾ ਸਾਗ ਬਣਾਉਣ ਵਾਲੀ ਵੀਡੀਓ ਕਿੱਦਾਂ ਦੀ ਲੱਗੀ। ਜੇ ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ ਜੇ। ਤੇ ਜਿਹੜੇ ਕਈ ਲੋਕ ਸਾਗ ਨਹੀਂ ਖਾਂਦੇ, ਉਹਨਾਂ ਨੂੰ ਰਿਕੁਐਸਟ ਆ ਜੀ, ਸਾਗ ਜਿਹੜਾ ਸਰੋਂ ਦਾ ਜ਼ਰੂਰ ਖਾਇਆ ਕਰੋ, ਇਹਦੇ ਵਿੱਚ ਬਹੁਤ ਜ਼ਿਆਦਾ ਗੁਣ ਹੁੰਦੇ ਨੇ ਤੇ ਸਰਦੀਆਂ ਦੇ ਵਿੱਚ ਸਰੋਂ ਦਾ ਸਾਗ ਜਿਹੜਾ ਖਾਣਾ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਆਪਣੇ ਸਰੀਰ ਵਾਸਤੇ। ਇਸ ਕਰਕੇ ਸਾਗ ਜ਼ਰੂਰ ਬਣਾਓ ਤੇ ਖਾਓ ਤੇ ਹੋਰਾਂ ਨੂੰ ਵੀ ਖਵਾਓ ਜੀ। ਤੇ ਬਾਕੀ ਮੇਰੇ ਇਸ ਚੈਨਲ ਤੇ ਤੁਸੀਂ ਜਾ ਕੇ ਵੇਖ ਸਕਦੇ, ਆਪਾਂ ਜਾਣਕਾਰੀ ਵਾਲੀਆਂ ਸਾਰੀਆਂ ਵੀਡੀਓ ਪਾਈਆਂ ਨੇ ਤੇ ਜੇ ਆਪਾਂ ਕਿਹੜਾ ਅਨਾਜ ਖਾਣਾ, ਕਿਹੜੇ ਆਪਾਂ ਭਾਂਡੇ ਵਰਤਣੇ, ਤੁਸੀਂ ਮੇਰੇ ਚੈਨਲ ਤੇ ਜਾ ਕੇ ਵੇਖ ਸਕਦੇ ਹੋ। ਜੇ ਵੀਡੀਓ ਚੰਗੀਆਂ ਲੱਗੀਆਂ ਤੇ ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ ਜੇ। ਇਹ ਸਾਡੇ ਰਿਲੇਟਿਵ ਆਏ ਨੇ, ਹੁਣ ਆਪਾਂ ਇਹ ਧਨੀਆ ਪਾ ਕੇ ਤੇ ਇਹਨਾਂ ਨਾਲ ਜਾ ਕੇ ਗੱਲਬਾਤ ਕਰਦੇ ਹਾਂ। ਹੁਣ ਆਪਾਂ ਧਨੀਆ ਪਾਤਾ ਸਾਗ ਤੇ। ਹੁਣ ਇੱਥੇ ਆਪਾਂ ਵੀਡੀਓ ਦਾ ਕਰਦੇ ਜੀ ਐਂਡ ਤੇ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਖਾ ਕੇ ਕਰਦੇ ਇੰਜੋਏ। ਮਿਲਦੇ ਆ ਨੈਕਸਟ ਵੀਡੀਓ 'ਚ, ਤਦ ਤੱਕ ਲਈ ਬਾਏ। ਹੁਣ ਇਹ ਥਾਲੀ ਆਪਾਂ ਤਿਆਰ ਕਰਦੇ ਹਾਂ ਜੀ। ਇਹ ਦੇਖੋ ਮਾਤਾ ਜੀ ਵੀ ਆ ਗਏ ਆ ਦਰਬਾਰ ਸਾਹਿਬ, ਕਿਉਂਕਿ ਸਾਗ ਇਹਨਾਂ ਦਾ ਵੀ ਬਹੁਤ ਫੇਵਰੇਟ ਆ, ਗੁੱਡੂ ਵਾਂਗੂ, ਤੇ ਸਾਗ ਖਾਣ ਦੇ ਟਾਈਮ ਆ ਚੁੱਕੇ ਨੇ। ਤੇ ਹੁਣ ਇਹ ਮਾਤਾ ਜੀ ਨੂੰ ਆਪਾਂ ਦਿੰਨੇ ਆ ਜੀ ਥਾਲੀ ਤਿਆਰ ਕਰਕੇ। ਇਹ ਦੇਖੋ ਆਪਣੀ ਦੇਸੀ ਥਾਲੀ, ਨਾਲ ਹਰੀਆਂ ਭਰਵਾਂ ਮਿਰਚਾਂ ਦਾ ਅਚਾਰ, ਨਾਲ ਗਲਗਲ, ਨਾਲ ਮੂਲੀ, ਨਾਲ ਮੱਕੀ ਦੀ ਰੋਟੀ ਤੇ ਨਾਲ ਸਰੋਂ ਦਾ ਸਾਗ ਤੇ ਵਿੱਚ ਘਰ ਦਾ ਬਣਿਆ ਮੱਖਣ। ਇਹ ਆਪਾਂ ਦਿੰਨੇ ਜੀ ਮਾਤਾ ਜੀ ਨੂੰ। ਤੇ ਆਓ ਜੀ, ਤੁਸੀਂ ਵੀ ਸਾਡੇ ਨਾਲ ਸ਼ੇਅਰ ਕਰੋ, ਆ ਖਾਓ, ਆ ਕੇ ਇੰਜੋਏ ਕਰੋ ਜੀ। ਤੇ ਹੁਣ ਆਪਾਂ ਵੀ ਇਹ ਮੱਕੀ ਦੀ ਰੋਟੀ ਬਣਾ ਕੇ ਤੇ ਛੇਤੀ ਛੇਤੀ ਖਾਂਦੇ ਆ ਤੇ ਮਜ਼ੇ ਆਨੰਦ ਲੈਂਦੇ ਆ ਆਪਾਂ ਜੀ।